ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ GURLAL SINGH BAGHA PURANA। ਆਪ ਸੰਗਤਾਂ ਨੂੰ ਪਤਾ ਹੀ ਹੈ, ਹਰ ਰੋਜ਼ ਆਪਾਂ ਆਪਣੇ ਚੈਨਲ ਤੇ ਇੱਕ ਰਾਗ ਦੀ ਵੀਡੀਓ ਅਪਲੋਡ ਕਰਦੇ ਹਾਂ। ਅੱਜ ਦਾ ਰਾਗ ਹੈ ਮੀਆਂ ਕੀ ਮਲਾਰ, ਜਿਸ ਦੀ ਅਸਥਾਈ ਆਪਾਂ ਕੱਲ੍ਹ ਅਪਲੋਡ ਕੀਤੀ ਸੀ। ਸ਼ਬਦ ਸੀ ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ। ਅੱਜ ਇਸ ਦਾ ਅੰਤਰਾ ਆਪਾਂ ਅਪਲੋਡ ਕਰਨ ਜਾ ਰਹੇ ਹਾਂ। ਸੋ ਅੰਤਰਾ, ਉਸ ਤੋਂ ਸਭ ਤੋਂ ਪਹਿਲਾਂ ਇਸ ਦੀਆਂ ਜਿਹੜੀਆਂ ਸਵਰਾਂ, ਸਵਰ ਲਿਪੀ ਹੈ, ਉਹ ਇਸ ਤਰ੍ਹਾਂ ਹੈ। ਆਓ ਪ੍ਰੇਮ ਦੇ ਨਾਲ ਸਰਵਣ ਕਰੀਏ ਜੀ। ਮਾ ਰੇ ਪਾ ਨੀ ਦਾ ਨੀ ਸਾ ਸਾ ਨੀ ਸਾ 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 ਰੇ ਰੇ ਸਾ ਨੀ ਮਾ ਪਾ ਨੀ ਦਾ ਨੀ ਸਾ ਸਾ ਸਾ। ਮਾ ਰੇ ਪਾ ਨੀ ਦਾ ਨੀ ਸਾ ਸਾ ਨੀ ਸਾ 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 ਰੇ ਰੇ ਸਾ ਨੀ ਮਾ ਪਾ ਨੀ ਦਾ ਨੀ ਸਾ ਸਾ ਸਾ। ਇਹਦੇ ਉੱਪਰ ਸ਼ਬਦ ਲੱਗੇਗਾ। ਪ੍ਰਾਣ ਨਾਥ ਅਨਾਥ ਸਖੇ ਦੀਨ ਦਰਦ ਨਿਵਾਰ। ਫਿਰ ਤੋਂ ਦੁਬਾਰਾ। ਪ੍ਰਾਣ ਨਾਥ ਅਨਾਥ ਸਖੇ ਦੀਨ ਦਰਦ ਨਿਵਾਰ। ਫਿਰ ਜਦੋਂ ਵਾਪਸੀ ਹੋਣੀ ਹੈ, ਸਾ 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 ਨੀ ਦਾ ਸਾ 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 ਨੀ ਪਾ ਮਾ ਪਾ ਨੀ ਪਾ ਗਾ ਗਾ ਮਾ ਰੇ ਸਾ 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 ਨੀ ਪਾ ਮਾ ਪਾ ਨੀ ਪਾ ਗਾ ਗਾ ਮਾ ਰੇ ਸਾ। ਥੋੜਾ ਜਿਹਾ ਹੌਲੀ। ਸਾ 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 ਨੀ ਪਾ ਮਾ ਪਾ ਨੀ ਪਾ ਗਾ ਗਾ ਮਾ ਰੇ ਸਾ ਸਾ। ਦੀਨ ਦਰਦ ਨਿਵਾਰ, ਦੀਨ ਦਰਦ ਨਿਵਾਰ, ਹੇ ਗੋਬਿੰਦ ਹੇ ਗੋਪਾਲ, ਹੇ ਗੋਬਿੰਦ ਹੇ ਗੋਪਾਲ, ਹੇ ਦਇਆਲ ਲਾਲ, ਹੇ ਦਇਆਲ ਲਾਲ, ਹੇ ਗੋਬਿੰਦ ਹੇ ਗੋਪਾਲ। ਇੱਥੇ ਇਸ ਸ਼ਬਦ ਦੀ ਸੰਪੂਰਨਤਾ ਹੈ। ਸੋ ਅੱਗੇ ਅੱਗੇ ਜਿਵੇਂ ਸਤਿਗੁਰੂ ਸਾਹਿਬ ਜੀ ਕਿਰਪਾ ਕਰਨਗੇ, ਉਸੇ ਤਰ੍ਹਾਂ ਆਪਾਂ ਆਪ ਸੰਗਤਾਂ ਦੇ ਚਰਨਾਂ ਦੇ ਵਿੱਚ ਸੇਵਾ ਕਰਦੇ ਰਵਾਂਗੇ। ਸੋ ਅਸੀਸਾਂ ਬਖਸ਼ਣੀਆਂ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ।